ਕੋਠੇ ਗ੍ਰਾਮ ਸ੍ਰੀ ਗੁਰੂ ਬੈਠੇ ਲਾਏ ਦੀਵਾਨਾ, ਆਗੇ ਆਏ ਸਿੰਘ ਜਵਾਨ। ਬਚਨ ਹੁਆ, ਇਹਨਾਂ ਭੁਜੰਗੀਆਂ ਨੂੰ ਅੰਮ੍ਰਿਤ ਛਕਾਓ। ਸੰਗਤ ਨੇ ਹੱਥ ਜੋੜ ਕਰ ਬੇਨਤੀ ਕਰੀ, ਗੁਰੂ ਜੀ, ਧਰਮ ਸ਼ਾਸਤਰ ਤੁਸਾਂ ਲਿਖਿਆ ਹੈ, ਜੋ ਕਿਸੇ ਦੀ ਧੀ ਵਿਆਹ ਕਰ ਭੋਗੇ, ਆਪਣੀ ਕਿਸੇ ਨਾਲ ਵਿਆਹੇ ਤਾਂ ਉਸ ਦਾ ਪੁੰਨ ਪਾਪ ਬਰਾਬਰ ਹੁੰਦਾ ਹੈ। ਜਿਨ੍ਹਾਂ ਦਾ ਵਿਆਹ ਨਹੀਂ ਹੁੰਦਾ ਅਰ ਵੇਸਵਾ ਆਦਿਕ ਭੋਗਦੇ ਹਨ, ਉਹਨਾਂ ਦਾ ਕੀ ਹਾਲ ਹੋਵੇਗਾ? ਗੁਰੂ ਬਚਨ ਕੀਤਾ, ਜਿਨ੍ਹਾਂ ਦੇ ਘਰ ਧੀ ਵਿਆਹੁਣੇ ਕੋ ਨਹੀਂ ਹੋਈ, ਉਹ ਧੀ ਮਾਰਨ ਵਾਲਿਆਂ ਕੋ ਉਪਦੇਸ਼ ਦੇਵਣ ਕਿ ਤੁਸੀਂ ਧੀ ਨਾ ਮਾਰੋ, ਉਹ ਪੁੰਨ ਕੋ ਸਹਾਇਤਾ ਕਰੇਗਾ। ਜਿਹੜਾ ਬਿਨਾਂ ਆਨੰਦ ਪੜ੍ਹਾਏ ਆਨੰਦ ਕਰਦੇ ਹਨ, ਉਹ ਕੁੜੀ ਮਾਰਨ ਵਾਲਿਆਂ ਦੇ ਪਾਪ ਜ਼ਾਹਰ ਕਰਕੇ ਉਹਨਾਂ ਨੂੰ ਸ਼ਰਮਿੰਦੇ ਕਰਨਗੇ, ਉਪਦੇਸ਼ ਦੇ ਕੇ ਹਟਾਉਣਗੇ। ਉਹ ਪੁੰਨ ਉਨ ਕੇ ਪਾਪੋਂ ਕੋ ਦੂਰ ਕਰਕੇ ਬਖਸ਼ਾਵੇਗਾ ਔਰ ਗਰੀਬਾਂ ਦੀਆਂ ਧੀਆਂ ਪਲਣਗੀਆਂ ਪੁੰਨ ਹੈ। ਜਿਹੜਾ ਆਪਣੇ ਮੁਖੋਂ ਉਪਦੇਸ਼ ਦੇ ਕੇ ਧੀ ਮਰਵਾਏ, ਉਹ ਸੌ ਜਨਮ ਕੁੱਤੀ ਕੁੱਤੇ ਦਾ ਪਾਉਂਦਾ ਹੈ। ਮਨੁੱਖ ਕੀ ਦੇਹ ਕਾ ਗਹਿਣਾ ਵੈਰੀ ਹੈ। ਗਹਿਣੇ ਦੇ ਲਾਲਚ ਸੇ ਕਈ ਬਾਲਕਾਂ ਕੋ ਅਰ ਮਨੁੱਖਾਂ ਕੋ ਮਾਰਦੇ ਹਨ, ਇਸ ਵਾਸਤੇ ਵੈਰੀ ਜਾਣੋ। ਸੰਗਤ ਮਾਈਆਂ ਬੀਬੀਆਂ ਦਰਸ਼ਨ ਕਰਨੇ ਕੋ ਆਈਆਂ। ਕਈਆਂ ਦੇ ਹੱਥੀਂ ਕੱਚ ਦੀਆਂ ਤੇ ਲਾਖ ਦੀਆਂ ਵੰਗਾਂ ਚੂੜੀਆਂ ਸਨ। ਹੁਕਮ ਹੋਇਆ, ਇਹਨਾਂ ਦੇ ਹੱਥੋਂ ਚੂੜੀਆਂ ਤੇ ਵੰਗਾਂ ਉਤਾਰ ਦਿਓ, ਕੱਚੀਆਂ ਚੂੜੀਆਂ ਨਹੀਂ ਚਾਹੀਦੀਆਂ। ਇਹਨਾਂ ਦਾ ਦਰਸ਼ਨ ਕਰਨਾ, ਇਹਨਾਂ ਦੇ ਹੱਥੋਂ ਜਲ ਛਕਣਾ ਵੀ ਦੋਸ਼ ਹੈ। ਇਹ ਪਹਿਰਾਵਾ ਤੁਰਕਾਂ ਅਰ ਹਰੀਜਨਾਂ ਦਾ ਹੈ। ਮਹਾਤਮਾ ਜੀ ਕਾ ਵਾਕ ਹੈ, ਕੱਚੇ ਕੱਚ ਵਿਹਾਜਿਆ, ਲਾਲਾਂ ਦੀ ਸਾਰ ਨਾ ਜਾਣੀ। ਹਿੰਦੂ ਸਿੰਘ ਸਿੰਘਣੀ ਦਾ ਜਨਮ ਲਾਲ ਹੈ। ਮਰਨ ਦੇ ਪਿੱਛੋਂ ਦੇਹ ਨਾਲੋਂ ਗਹਿਣਾ ਵਿਛੋੜਨਾ ਧਰਮ ਨਹੀਂ। ਜੈਸੇ ਕਾਠ ਕੀ ਮੂਰਤੀ ਕੋ ਲਬਾਸ ਪਾਈਏ, ਉਸ ਨੇ ਪੁਰਖ ਦਾ ਕੰਮ ਨਹੀਂ ਦੇਣਾ। ਸਿੰਘ ਹੋਏ ਜੋ ਪਹਿਰੇ ਟੋਪੀ ਕੀਰਾ, ਗੁਰ ਕਾ ਸਿੰਘ ਨਹੀਂ ਵਹੁ ਬੀਰਾ। ਇੱਕ ਸਿੱਖਣੀ ਹੱਥ ਜੋੜ ਕਰ ਅਰਜ਼ ਕਰੀ, ਹੇ ਗੁਰੂ ਜੀ, ਮੇਰਾ ਬੇਟਾ ਇੱਕੋ ਸੀ, ਸ਼ਰੀਕਾਂ ਮਾਰ ਦਿੱਤਾ ਹੈ। ਬਚਨ ਹੋਇਆ, ਉਹਨਾਂ ਕੋ ਪਕੜ ਲਾਓ। ਸਿੱਖਾਂ ਹੱਥ ਜੋੜ ਫਤਿਹ ਵਾਹਿਗੁਰੂ ਜੀ ਕੀ ਬੁਲਾਈ। ਕਹਾ, ਸਿੱਖੋ, ਹੁਕਮ ਹੈ, ਤੁਸਾਂ ਇਸ ਕਾ ਬੇਟਾ ਕਿਉਂ ਮਾਰਿਆ? ਉਹਨਾਂ ਕਿਹਾ, ਗੁਰੂ ਜੀ, ਮੇਰੇ ਬਾਪ ਨੇ ਦੋ ਵਿਆਹ ਕਰੇ ਸਨ, ਇੱਕ ਮਾਂ ਦੇ ਅਸੀਂ ਪੰਜ ਪੁੱਤਰ ਹਾਂ। ਦੂਸਰੀ ਇਹ ਹੈ, ਇਸ ਦਾ ਇੱਕ ਪੁੱਤਰ ਸੀ ਅਰ ਸਾਡਿਆਂ ਵੱਡਿਆਂ ਨੇ ਚੂੰਡੇ ਵੰਡ ਠਹਿਰਾਈ ਹੋਈ ਸੀ। ਇਹ ਸਾਡੇ ਪੰਜਾਂ ਭਰਾਵਾਂ ਕੋਲੋਂ ਇੱਕ ਪੁੱਤਰ ਵਾਲੀ ਅੱਧਾ ਹਿੱਸਾ ਮੰਗਦੀ ਸੀ। ਇਸ ਕਰਕੇ ਹੇ ਗੁਰੂ ਜੀ, ਅਸਾਂ ਮਾਰਿਆ ਹੈ। ਇਹ ਅੱਧ ਦਾ ਮਾਲਕ ਸੀ। ਗੁਰੂ ਜੀ ਬਚਨ ਕੀਤਾ, ਤੁਸੀਂ ਅੱਗੇ ਵਾਸਤੇ ਪੱਗ ਵੰਡ ਰੱਖੋ। ਜਿਨ ਚੂੰਡੇ ਵੰਡ ਰੱਖੀ ਹੈ, ਉਹ ਰੰਨਾਂ ਦੇ ਮਜ਼ਦੂਰ ਹਨ। ਬਾਪ ਦਾਦੇ ਕੀ ਮਾਲਕੀ ਬੇਟਿਆਂ ਪੋਤਿਆਂ ਲੈਣੀ ਹੈ। ਮਾਂ ਕਿਤੇ ਖਸਮ ਕਰੇ, ਪਹਿਲੇ ਬੇਟੇ ਕਾ ਦਾਅਵਾ ਨਹੀਂ ਰਹਿੰਦਾ। ਚੂੰਡੇ ਵੰਡ ਜ਼ੁਲਮ ਹੈ। ਇੱਕ ਸਿੱਖ ਅਰਜ਼ ਕੀਤੀ, ਜੀ ਗੁਰੂ ਜੀ, ਜੂਆਂ ਚਮਜੂਆਂ ਬੜਾ ਦੁੱਖ ਦਿੱਤਾ ਹੈ। ਬਚਨ ਹੋਇਆ, ਮਨਸਲ ਪੀਸ ਕੇ ਪੰਜਵੇਂ ਵਿੱਚ ਰਲਾ ਕਰ ਮਲਹੋ, ਸਭ ਭਲਾ ਹੋਏਗਾ। ਫਿਰ ਜੂਆਂ ਚਮਜੂਆਂ ਨਹੀਂ ਪੈਣਗੀਆਂ। ਜੇਕਰ ਕਿਸੇ ਕੋ ਸੱਪ ਲੜੇ ਤਾਂ ਦੋ ਤੋਲੇ ਨਿਸ਼ਾਦਰ ਪੀਸ ਪਾਣੀ ਮੇਂ ਪਾਏ ਮਿਲਾ ਦੇਵੋ, ਦਸਤ ਕੇ ਨਾਲ ਜ਼ਹਿਰ ਨਿਕਲ ਜਾਏਗੀ। ਘੜੀ ਦੋ ਘੜੀ ਪਿੱਛੋਂ ਘਿਓ ਪਿਲਾਏ ਦੇਵੋ ਬਹੁਤ ਵੇਰੀ। ਸੰਗਤ ਅਰਜ਼ ਕੀਤੀ, ਜੀ ਸੱਚੇ ਪਾਤਸ਼ਾਹ, ਤੁਸਾਂ ਬਚਨ ਕੀਤਾ ਸੀ, ਗੰਗਾਸਰ ਗੁਰਦੁਆਰੇ ਪਾਸ ਜਾਏ ਕਰ ਇਸ਼ਨਾਨ ਕਰ ਪੱਖਿਆਂ ਵਿੱਚ ਇਕੋਤਰ ਸੌ ਜਪਜੀ ਸਾਹਿਬ ਕਾ ਪਾਠ ਕਰਨਾ, ਸੋ ਜੀ ਇੱਕ ਦਿਨ ਵਿਖੇ ਕਿਸ ਤਰ੍ਹਾਂ ਹੋਵੇਗਾ ਅਰ ਮੈਂ ਪ੍ਰੇਮ ਸੇ ਕਿਸ ਬਿਧ ਕਰੂੰਗਾ? ਬਚਨ ਹੋਇਆ, ਪੰਜ ਦਿਨ ਮੈਂ ਕਰਨਾ। ਉੱਥੇ ਗੁਪਤ ਦੇਵੀ ਕੀ ਮੂਰਤ ਵੀ ਹੈ, ਜਿਸ ਕੀ ਪੂਜਾ ਮਾਤਾ ਵਾਲੇ ਤੇ ਮਾਈ ਪੁੱਤਰ ਕਰਨਗੇ। ਸਿੱਖਾਂ ਅਰਜ਼ ਕੀਤੀ, ਜੀ ਕਿੱਕਰਾਂ ਬਹੁਤ ਹਨ, ਪੁੱਟ ਸਿੱਟੀਏ? ਹੁਕਮ ਹੋਇਆ, ਸਿੱਖੋ ਪੁੱਟ ਸਿੱਟੋ ਪਹਾੜੀ ਕਿੱਕਰਾਂ ਨੂੰ, ਜਿਨ੍ਹਾਂ ਵਿੱਚੋਂ ਬੋ ਆਉਂਦੀ ਹੈ। ਦੇਸੀ ਕਿੱਕਰ ਸਦਾ ਗੁਲਾਬ ਹੈ। ਇਹ ਸਾਡਾ ਸਦਾ ਗੁਲਾਬ ਚੰਨਣ ਥੀ ਪਵਿੱਤਰ ਹੈ, ਉਹ ਨਹੀਂ ਪੁੱਟਣੇ। ਉਸ ਕੀ ਦਾਤਨ ਕਰਨੇ ਸੇ ਮੁਖ ਪਵਿੱਤਰ ਹੋਤਾ ਹੈ। ਪਸ਼ੂ ਦੀ ਤੁਚਾ ਬੜੀ ਅਸ਼ੁੱਧ ਹੈ। ਕਿੱਕਰ ਦੇ ਰੰਗ ਦੀ ਸੰਗਤ ਕਰਨੇ ਕਰਕੇ ਰੰਗਿਆ ਚੰਮ ਪੂਰੇ ਸਮ ਵਰਤਮਾਨ ਹੈ। ਸਿੰਘਾਂ ਅਰਜ਼ ਕੀਤੀ, ਜੀ ਗੁਰੂ ਜੀ, ਇੱਕ ਸਿੰਘ ਚਲਾਣਾ ਕਰ ਗਿਆ ਹੈ, ਜੇ ਦੋਸ਼ ਨਾ ਹੋਵੇ ਤਾਂ ਕਿੱਕਰ ਨਾਲ ਸਸਕਾਰ ਕਰ ਦੇਈਏ? ਗੁਰੂ ਬਚਨ ਕੀਤਾ, ਕਿੱਕਰ ਨਾਲ ਸਸਕਾਰ ਕਰਨਾ ਬੜਾ ਪੁੰਨ ਹੈ, ਦੋਸ਼ ਨਹੀਂ ਹੈ, ਬਹੁਤ ਪਵਿੱਤਰ ਹੈ। ਇੱਕ ਸਿੱਖ ਅਰਜ਼ ਕੀਤੀ, ਹੇ ਗੁਰੂ ਗਰੀਬ ਨਿਵਾਜ ਜੀ, ਮੈਨੂੰ ਜੀ ਬਵਾਸੀਰ ਦਾ ਬੜਾ ਕਸ਼ਟ ਹੈ, ਬੜਾ ਦੁੱਖ ਪਾਵਨਾ ਹਾਂ। ਬਚਨ ਹੋਇਆ, ਚਲਕਥ ਚਾਸਕੂ ਤਰਕੋਨੇ ਨਿੰਮ ਦੇ ਪੱਤਰ ਸਾਰੇ ਸੁਕਾ ਕੇ ਪੀਸ ਕਰ ਬਰਾਬਰ ਚੂਰਨ ਕਰਕੇ ਫਿਰ ਇਹਨਾਂ ਚਾਰ ਚੀਜ਼ਾਂ ਨੂੰ ਕੁੱਟ ਕੇ ਪਾਣੀ ਵਿੱਚ ਉਬਾਲੋ।
ਮਲ ਕੇ ਛਾਣ ਕੇ ਉਸੀ ਕਾੜ੍ਹੇ ਮੇਂ ਚਾਰ ਚੀਜ਼ੋਂ ਚੂਰਨ ਰਗੜ ਕੇ ਰਸ ਪਾਏ। ਛੋਟੇ ਬੇਰ ਜਿਤਨੀ ਗੋਲੀ ਬਾਂਧੋ। ਇੱਕ ਗੋਲੀ ਘਿਓ ਦੇ ਘੁੱਟ ਨਾਲ ਚੌਦਾਂ ਦਿਨ ਛਕ ਲਵੋ। ਲਾਲ ਮਿਰਚ ਨਹੀਂ ਖਾਣੀ। ਦੂਰ ਦੇ ਸਾਕਾਂ ਦਾ ਸੁੱਖ ਹੁੰਦਾ ਹੈ, ਜੈਸਾ ਸੁਪਨਾ ਆਉਂਦਾ ਹੈ। ਨੇੜੇ ਕੀ ਸਿਆਣ ਚੰਗੀ ਹੈ, ਦੂਰ ਕਾ ਸਾਕ ਧੀ ਦੇ ਕੇ ਵਿਦਾਵਾ ਹੈ। ਸਿੱਖੋ ਗੁਰੂ ਕੇ ਪਿਆਰਿਓ, ਕੱਛਾਂ ਬਿਨਾਂ ਪਰਦਾ ਨਹੀਂ ਰਹਿੰਦਾ। ਕੱਛਾਂ ਤੋਂ ਬਿਨਾਂ ਪਸ਼ੂ ਭਾਸਦੇ ਹੋ, ਤੁਹਾਡਾ ਪੁੰਨ ਭਜਨ ਨਿਸਫਲ ਜਾਂਦਾ ਹੈ। ਕੱਛਾ ਰੱਖੋ। ਬਚਨ ਹੋਇਆ, ਗੁਰ ਕਹਿਆ ਸਾਕਾਰ ਕਮਾਵੋ, ਗੁਰ ਕੀ ਕਰਨੀ ਕਾਹੇ ਧਾਵੋ। ਕਾਬਲ ਦੀ ਸੰਗਤ ਨੇ ਅਰਜ਼ ਕਰੀ, ਸੱਚੇ ਪਾਤਸ਼ਾਹ, ਅਸੀਂ ਧਰਮ ਸ਼ਾਸਤਰ Bije mukat ਕਾ ਉਤਾਰਾ ਕਰ ਲਈਏ। ਬਚਨ ਹੁਆ, ਇਸ ਕਾ ਉਤਾਰਾ ਸੰਮਤ ਉੱਨੀ ਸੌ ਤਰਤਾਲੀ ਦੇ ਪਿੱਛੋਂ ਹੋਵੇਗਾ। ਘਰ ਘਰ ਵਿਖੇ ਪਾਠ ਹੋਇਆ ਕਰੇਗਾ। ਇਸਤਰੀਆਂ ਦੀ ਸੰਗਤ ਨੇ ਅਰਜ਼ ਕੀਤੀ, ਹੇ ਗੁਰੂ ਸੱਚੇ ਪਾਤਸ਼ਾਹ, ਸਾਡੇ ਖਵੰਦ ਤੁਰਕਾਂ ਮਾਰੇ ਹਨ, ਸਾਡੀ ਮਰਜ਼ੀ ਤੁਰਕਾਂ ਨਾਲ ਯੁੱਧ ਕਰਨ ਦੀ ਹੈ ਸੀ। ਬਚਨ ਹੋਇਆ, ਤੁਸੀਂ ਅੰਮ੍ਰਿਤ ਛਕ ਕੇ ਯੁੱਧ ਕਰੋ। ਸ਼ਬਦ ਸੋ ਸੂਰਾ ਵਰਿਆਮ ਜਿਸ ਸਾਹਿਬ ਬਲ ਧਰੇ, ਸਿੰਘਾਂ ਦਾ ਰੂਪ ਧਾਰੋ, ਅਰਾਕੀਆਂ ਤੇ ਸਵਾਰ ਹੋਕਰ ਸ੍ਰੀ ਸਾਹਿਬ ਹਾਥ ਵਿਖੇ ਲੈ ਕੇ ਫਤਿਹ ਗਜਾ ਕੇ ਚੜੋ। ਹੁਕਮ ਮੰਨ ਸਿੰਘਣੀਆਂ ਅੰਮ੍ਰਿਤ ਛਕ ਅਕਾਲ ਅਕਾਲ ਕਰਕੇ ਸ਼ਹੀਦੀ ਵਾਸਤੇ ਸ੍ਰੀ ਸਾਹਿਬ ਲੈ ਕਰ ਚੜ੍ਹਾਈ ਕੀਤੀ। ਚੰਡੀ ਦਾ ਰੂਪ ਧਾਰ ਕੇ ਚੰਡ ਮੁੰਡ ਕਰ ਦਿੱਤਾ। ਪੰਜ ਹਜ਼ਾਰ ਤੁਰਕਾਂ ਦਾ ਦਲ ਘੇਰਾ ਯੁੱਧ ਕਰ ਮਾਰਿਆ। ਅਰਾਕੀਆਂ ਤੋਂ ਉਤਰਨ ਦੀ ਹੋਸ਼ ਨਾ ਰਹੀ। ਹੱਥਾਂ ਵਿਖੇ ਸ੍ਰੀ ਸਾਹਿਬ ਦੇ ਕਬਜ਼ੇ ਨਾ ਉਤਰਨ। ਗੁਰੂ ਜੀ ਬਚਨ ਕੀਤਾ, ਪੰਜਵਾਂ ਗਰਮ ਕਰਕੇ ਪੁਸ਼ਾਕਾਂ ਸਮੇਤ ਵਿੱਚ ਬਿਠਾ ਦਿਓ। ਇੱਕ ਰੱਤੀ ਛਤਰਧਾਰ ਮਾਸਾ ਸੁਖ ਨਿਧਾਨ ਸਮੁੰਦਰ ਵਿੱਚ ਖੰਡ ਪਾ ਕੇ ਛਕਾ ਦਿਓ। ਉਸੇ ਤਰ੍ਹਾਂ ਸਭ ਤਿਆਰ ਹੋ ਜਾਣਗੀਆਂ। ਔਰੰਗਜ਼ੇਬ ਹੁਕਮ ਦਿਆ, ਜੋ ਮਝੈਲ ਸਿੰਘ ਗੋਬਿੰਦ ਸਿੰਘ ਦੇ ਨਾਲ ਹਨ, ਉਹਨਾਂ ਦੇ ਪਿੰਡ ਕਤਲ ਕਰ ਸਿੱਟੋ, ਡਰ ਕੇ ਹਟ ਜਾਣਗੇ। ਮਾਝੋਂ ਪੰਜ ਸੌ ਅਸਵਾਰ ਗੁਰੂ ਕੇ ਹੁਕਮ ਸੇ ਜੋ ਆਏ ਸੋ ਸਾਰੇ ਕਤਲ ਹੋਏ ਗਏ। ਉਸ ਥਾਂ ਦਾ ਨਾਮ ਸ਼ਹੀਦਾਂ ਵਾਲਾ ਆਜ ਪ੍ਰਸਿੱਧ ਹੈ। ਬਚਨ ਹੋਇਆ, ਉਥੋਂ ਦੀ ਧਰਤੀ ਅੰਮ੍ਰਿਤਸਰ ਤੱਕ ਕੁਰਖੇਤਰ ਸਮਾਨ ਹੈ। ਉੱਥੇ ਪ੍ਰਾਣੀਆਂ ਦੇ ਫੁੱਲ ਨਹੀਂ ਚੁਗਣੇ, ਉਹ ਗੰਗਾ ਕੀ ਨਿਆਈਂ ਹੈ। ਚੌਪਈ। ਸਤਿਗੁਰ ਐਸੇ ਵਰ ਕੋ ਦੇ, ਸੰਗਤ ਸੇ ਭੇਟਾ ਬਹੁ ਲੇ। ਦੇਕਰ ਦਰਸ਼ਨ ਕੀਓ ਨਿਹਾਲ, ਸੰਗਤ ਪੁੰਨ ਹੋਈ ਖੁਸ਼ਹਾਲ। ਰਹਿਤ ਮਰਿਆਦਾ ਸਭੀ ਸੁਨਾਏ, ਸਿੰਘ ਸੱਜਣ ਕੀ ਬਾਤ ਬਤਾਏ। ਸਾਖੀ ਗੁਰ ਸੰਪੂਰਨ ਕਰੀ, ਸੰਗਤ ਕੋ ਅਸੀਸ ਬਹੁ ਕਰੀ। ਦੋਹਰਾ। ਸਾਖੀ ਕੋ ਲਿਖਵਾਏ ਗੁਰ ਪੌਡੇ ਪਲੰਗ ਪਰਯੰਕ, ਸੰਗਤ ਪੁੰਨ ਉਚਰੀ ਫਤਿਹ ਵਾਹਿਗੁਰੂ ਬਿਨ ਸੰਕ।